ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਦੱਸ ਦਈਏ ਕਿ ਇਸ ਸਮੇਂ ਅਸੀਂ ਦਲ ਬਦਲੂ ਅ, ਦਲ ਬਦਲੂ ਇਲਾਕੇ ਦੇ ਵਿੱਚ ਮੌਜੂਦ ਹੈ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਲੰਧਰ ਵੈਸਟ ਦਾ ਹਲਕਾ ਜਿਹੜਾ ਦਲ ਬਦਲੂ ਦੇ ਨਾਮ ਤੇ ਜਾਣਿਆ ਜਾਂਦਾ, ਕਿਉਂਕਿ ਇੱਥੇ ਇਹ ਇਸ ਅ, ਇੱਕ ਅਜਿਹਾ ਹਲਕਾ ਹੈ ਜਿਹਦੇ ਵਿੱਚ ਸਵੇਰੇ ਬੰਦਾ ਕਾਂਗਰਸ ਵਿੱਚ ਹੁੰਦਾ ਹੈ, ਜਦੋਂ ਸੋ ਕੇ ਉੱਠਦਾ ਉਸ ਤੋਂ ਬਾਅਦ ਆਮ ਆਦ- ਆ- ਆਮ ਆਦਮੀ ਪਾਰਟੀ ਦੇ ਵਿੱਚ ਤੇ ਸ਼ਾਮ ਪੈਗ ਲਾਂਦੇ ਲਾਂਦੇ ਉਸ ਤੋਂ ਬਾਅਦ ਬੀਜੇਪੀ ਦੇ ਵਿੱਚ ਜਿਹੜਾ ਆ ਪਹੁੰਚ ਜਾਂਦਾ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਅ, ਵਾਰਡ ਨੰਬਰ ਸੱਠ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਮਨਪ੍ਰੀਤ ਮੰਗੂ ਨੂੰ ਜਿਹੜੀ ਪਹਿਲੇ ਤਾਂ ਟਿਕਟ ਜਿਹੜੀ ਹੈ ਐਲਾਨ ਕੀਤੀ ਜਾਂਦੀ ਹੈ। ਵੱਡੇ ਵੱਡੇ ਜਿਹੜੇ ਮੋਹਤਬਾਰ ਜਿਹੜੇ ਚਿਹਰੇ ਆ, ਉਹ ਇਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਬੈਨਰ ਵਗੈਰਾ ਜਿਹੜਾ ਜਿਹੜੇ ਫਟਾਫਟ ਜਿਹੜੇ ਬਣਵਾ ਲਓ, ਸਟਿੱਕਰ ਜਿਹੜੇ ਬਣਵਾ ਲਓ, ਕਿਉਂਕਿ ਹੁਣ ਜਿਹੜੀ ਟਿਕਟ ਹੈ ਤੁਹਾਨੂੰ ਦਿੱਤੀ ਜਾਏਗੀ। ਉਸ ਤੋਂ ਬਾਅਦ ਰਾਤ ਕੁਝ ਅਜੀਹਾ ਹੋ ਜਾਂਦਾ ਹੈ, ਕੁਝ ਇਸ ਤਰ੍ਹਾਂ ਦੀ ਜਿਹੜੀ ਸੈਟਿੰਗ ਹੁੰਦੀ ਹੈ ਕਿ ਰਾਤੋਂ ਰਾਤ ਜਿਹੜੇ ਪੇਪਰ ਹੈ ਬਦਲ ਜਾਂਦੇ ਆ। ਇਹਦੇ ਜਿਹੜੇ ਗਵਾਹ ਹੈ ਤਾਂ ਖੁਦ ਜਿਹੜੇ ਪੇਪਰ ਹੈ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਇਲੈਕਸ਼ਨਾਂ ਦੀ ਜਦੋਂ ਗੱਲ ਕਰੀਏ, ਜਿਹੜੇ ਪੇਪਰ ਹੈ ਇੰਨੀ ਜਲਦੀ ਜਿਹੜੇ ਅਪਡੇਟ ਕਰ ਦਿੱਤੇ ਗਏ ਸੀ, ਕਿਉਂਕਿ ਸਾਰਿਆਂ ਨੂੰ ਤਿਆਰੀਆਂ ਦਾ ਜਿਹੜਾ ਮੌਕਾ ਮਿਲਿਆ ਸੀਗਾ। ਪਰ ਇੱਕ ਅਜੀਹਾ ਜਿਹੜੀ ਅ, ਜਿਹੜੀ ਚੀਜ਼ ਦੇਖਣ ਨੂੰ ਮਿਲੀ ਹੈ ਸਿਰਫ ਵਾਰਡ ਨੰਬਰ ਸੱਠ ਦੇ ਵਿੱਚ। ਸੋ ਇਸ ਟਾਈਮ ਸਾਡੇ ਨਾਲ ਬਲਦੇਵ ਜੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਤੁਹਾਡਾ? ਲਗਾਤਾਰ ਕਾਂਗਰਸ ਪਾਰਟੀ ਨੂੰ ਜਿਹੜਾ ਆ ਤਨ ਮਨ ਧਨ ਤੋਂ ਜਿਹੜਾ ਆ ਬਿਲਕੁਲ ਸਮਰਥਨ ਜਿਹੜਾ ਕੀਤਾ ਗਿਆ, ਅੱਜ ਤੁਹਾਡੇ ਹੀ ਬੇਟੇ ਨੂੰ ਜਿਹੜੀ ਟਿਕਟ ਨਹੀਂ ਦਿੱਤੀ ਗਈ।
ਅਸੀਂ ਤਾਂ ਹਮੇਸ਼ਾ ਪਾਰਟੀ ਦੇ ਵਾਸਤੇ ਆਪਣੀ ਜਾਨ ਵੀ ਵਾਰਨ ਨੂੰ ਤਿਆਰ ਰਹੇ ਹਾਂ, ਪਰ ਇਹਨਾਂ ਦੇ ਮਨ 'ਚ ਪਤਾ ਨਹੀਂ ਕੀ ਆਇਆ ਵੀ ਤੁਹਾਨੂੰ ਜਾਂ ਸਾਨੂੰ ਦੋ ਚਾਰ ਦਿਨ ਪਹਿਲਾਂ ਦੱਸ ਦਿੰਦੇ ਵੀ ਤੁਸੀਂ ਆਰਾਮ ਨਾਲ ਬਹਿ ਜਾਓ ਘਰ, ਅਸੀਂ ਟਿਕਟ ਤੁਹਾਨੂੰ ਨਹੀਂ ਦੇਣੀ। ਚਲੋ ਅਸੀਂ ਸੰਤੋਖ ਨਾਲ ਆਪਣੇ ਘਰ ਬੈਠਦੇ, ਚਲੋ ਜਿੱਦਾਂ ਵੀ ਹੁੰਦਾ। ਇਹਨਾਂ ਸਾਨੂੰ ਉੱਥੇ ਸੱਦ ਕੇ ਜਲੀਲ ਕੀਤਾ। ਇਸ ਇਦਾਂ ਹੀ ਇਹਨਾਂ ਸਰਦਾਰ ਮਹਿੰਦਰ ਸਿੰਘ ਕੇਪੀ ਨਾਲ ਕੀਤਾ ਸੀ, ਉਹਨੂੰ ਤਿੰਨ ਵਜੇ ਤੱਕ ਬਿਠਾ ਕੇ ਤੇ ਮੁੜ ਕੇ ਟਿਕਟ ਤੋਂ ਜਵਾਬ ਦਿੱਤਾ। ਉਹੋ ਹੀ ਇਹਨਾਂ ਸਾਡੇ ਨਾਲ ਕੀਤਾ। ਇਹ ਪਤਾ ਨਹੀਂ ਇਹਨਾਂ ਕਿਉਂ ਕੀਤਾ। ਅਸੀਂ ਤਾਂ ਪਾਰਟੀ 'ਚ ਸਾਡੇ ਤੇ ਐਲੀਗੇਸ਼ਨ ਲਾਣ ਵੀ ਤੁਸੀਂ ਪਾਰਟੀ 'ਚ ਆਹ ਕੰਮ ਕੀਤਾ, ਗਲਤ ਕੰਮ ਕੀਤਾ, ਤੇ ਅਸੀਂ ਐਕਸੈਪਟ ਕਰਾਂਗੇ ਅਸੀਂ ਕੀਤਾ ਕਿ ਨਹੀਂ ਕੀਤਾ। ਜਦੋਂ ਅਸੀਂ ਪਾਰਟੀ ਦੇ ਹੱਕ 'ਚ ਕਦੇ ਮਾੜਾ ਸੋਚਿਆ ਹੀ ਨਹੀਂ, ਕੋਈ ਕੀਤਾ ਨਹੀਂ ਜਾਂ ਕੋਈ ਸਾਬਤ ਕਰਨ ਵੀ ਕੀਤਾ, ਤੇ ਫਿਰ ਸਾਨੂੰ ਇਸ ਕਰਕੇ ਇਸ ਚੀਜ਼ ਦਾ ਬੜਾ ਦੁੱਖ ਲੱਗਾ ਵੀ ਤੁਸੀਂ ਸਾਡੇ ਨਾਲ ਜ਼ੁਲਮ ਕੀਤਾ।
ਸਰ, ਕਿਤੇ ਇਹ ਤਾਂ ਨਹੀਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਮੇਰੀ ਛਵੀ ਸਾਫ਼ ਹੈ, ਕਿ ਅਹ, ਸ਼ਾਇਦ ਇਸ ਕਰਕੇ ਤੁਹਾਨੂੰ ਟਿਕਟ ਦਿੱਤੀ ਹੈ ਕਿ ਤੁਹਾਡੇ ਮੁੰਡੇ ਦੇ ਉੱਤੇ ਜਿਹੜੇ ਬਲਾਤਕਾਰ ਦੇ ਪਰਚੇ ਦਰਜ ਨਹੀਂ ਹੈਗੇ, ਤੁਹਾਡੇ ਮੁੰਡੇ ਦੇ ਉੱਤੇ ਕਰਪਸ਼ਨ ਦੇ ਪਰਚੇ ਦਰਜ ਨਹੀਂ ਹੈਗੇ, ਕਿਉਂਕਿ ਜਿੰਨੇ ਵੀ ਲੀਡਰ ਸਾਹਿਬਾਨ ਦੇ ਦੇਖੀਏ ਹਰ ਕਿਸੇ ਦੇ ਉੱਤੇ ਕੋਈ ਨਾ ਕੋਈ ਪਰਚਾ ਦਰਜ ਹੈ। ਸ਼ਾਇਦ ਤੁਹਾਡੇ ਮੁੰਡੇ ਉੱਤੇ ਵੀ ਪਰਚੇ ਦਰਜ ਹੁੰਦੇ, ਸ਼ਾਇਦ ਤੁਹਾਨੂੰ ਟਿਕਟ ਮਿਲ ਜਾਂਦੀ।
ਅਸੀਂ ਇਹ ਚੀਜ਼ ਨੂੰ ਲਾਈਕ ਹੀ ਨਹੀਂ ਕਰਦੇ ਵੀ ਬੱਚੇ ਨੂੰ ਖੁੱਲ੍ਹ ਦੇ ਦਈਏ, ਤੂੰ ਲੋਕਾਂ ਦੇ ਘਰ ਜਾ, ਲੜਾਈਆਂ ਕਰ ਜਾਂ ਗਲਤ ਕੰਮ ਕਰ। ਅਸੀਂ ਮਿਹਨਤੀ ਬੰਦੇ ਆ, ਮਿਹਨਤ ਕਰਕੇ ਰੋਟੀ ਖਾਣ ਵਾਲੇ ਆ। ਮੈਂ ਜ਼ਿਲ੍ਹਾ ਪ੍ਰਧਾਨ ਰਿਹਾ, ਕਾਂਗਰਸੀ ਰਿਹਾ, ਕੋਈ ਬੰਦਾ ਇੱਕ ਵੀ ਪੂਰੇ ਜਲੰਧਰ ਚੋਂ ਕਹਿ ਦੇ ਵੀ ਇੱਕ ਰੁਪਈਆ ਵੀ ਕਿਸੇ ਕੋਲੋਂ ਕਰਪਸ਼ਨ ਲਈ ਹੋ ਜਾਂ ਮੈਂ ਕਾਂਗਰਸ ਭਵਨ ਦੇ ਚੋਂ ਚੌਵੀ ਜਦੋਂ ਮੈਂ ਪ੍ਰਧਾਨ ਸੀ, ਪਬਲਿਕ ਨੂੰ ਪੁੱਛ ਲਓ, ਕਾਂਗਰਸ ਦੇ ਵਰਕਰਾਂ ਨੂੰ ਪੁੱਛ ਲਓ, ਚਾਹ ਪਾਣੀ ਤੋਂ ਬਗੈਰ ਬੰਦਾ ਘਰੋਂ ਬਾਹਰ ਨਹੀਂ ਉੱਥੋਂ ਦਫ਼ਤਰ 'ਚ ਜਾਣ ਦੇਈਦਾ ਵੀ ਚਾਹ ਪਾਣੀ ਪੀ ਕੇ ਬੱਚੇ ਮੁੰਡੇ ਰੱਖੇ ਸੀ, ਉਹਨਾਂ ਨੇ ਕਿਹਾ ਜੇ ਮੈਂ ਹੋਵਾਂ ਨਾ ਹੋਵਾਂ ਕੋਈ ਬੰਦਾ ਚਾਹ ਪਾਣੀ ਤੋਂ ਬਗੈਰ ਨਹੀਂ ਜਾਣਾ ਚਾਹੀਦਾ। ਘਰੇ ਹੋ ਸਕਦਾ ਸਾਡੀਆਂ ਇਹ ਚੰਗੀਆਂ ਗੱਲਾਂ ਇਹਨਾਂ ਨੂੰ ਚੰਗੀਆਂ ਨਹੀਂ ਲੱਗੀਆਂ, ਵੀ ਇਹ ਚਾਹੁੰਦੇ ਸੀ ਵੀ ਇਹ ਕਰਪਸ਼ਨ ਕਰਨਾ। ਅਸੀਂ ਇਹ ਕੰਮ ਤੋਂ ਦੂਰ ਆ, ਅਸੀਂ ਮਿਹਨਤ ਦੀ ਰੋਟੀ ਕਰਕੇ ਖਾਣ ਵਾਲੇ ਬੰਦੇ ਆ। ਸਾਡਾ ਡੈਰੀ ਫਾਰਮ ਹੈ, ਬੱਚੇ ਵੀ ਕੰਮ ਕਰਦੇ, ਮੈਂ ਵੀ ਜਾਣਾ, ਦੇਖਭਾਲ ਕਰੀਦੀ ਹੈ।
ਤੇ
ਸਰ, ਐਮਐਲਏ ਦੀ ਰੈਲੀਆਂ ਭੁਗਤਾਈਆਂ, ਐਮਪੀ ਦੀ ਰੈਲੀਆਂ ਭੁਗਤਾਈਆਂ, ਘਰ ਦਾ ਰਾਸ਼ਨ ਲੋਕਾਂ ਨੂੰ ਖਵਾਤਾ, ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਪਾਰਟੀ ਨੇ ਤੁਹਾਡੀ ਬਾਂਹ ਨਹੀਂ ਫੜੀ?
ਮਹਿਸੂਸ ਇਹੀ ਹੋਇਆ, ਸਾਡਾ ਤਾਂ ਅੱਜ ਰੋਟੀ ਖਾਣ ਤੇ ਨਹੀਂ ਦਿਲ ਕਰਦਾ ਪਿਆ। ਜਾਂ ਸਾਨੂੰ ਪਹਿਲਾਂ ਕਹਿ ਦਿੰਦੇ ਵੀ ਤੁਹਾਨੂੰ ਟਿਕਟ ਨਹੀਂ ਦੇਣੀ, ਸਾਨੂੰ ਇੰਨਾ ਦੁੱਖ ਨਹੀਂ ਸੀ ਲੱਗਣਾ। ਸਾਨੂੰ ਉੱਥੇ ਸੱਦ ਕੇ ਜਲੀਲ ਕਰਕੇ ਫਿਰ ਸਾਨੂੰ ਆਪ ਹੀ ਇਹਨਾਂ ਕਿਹਾ ਤੁਸੀਂ ਇੰਡੀਪੈਂਡੈਂਟ ਭਰ ਦਿਓ, ਅਸੀਂ ਫਿਰ ਇੰਡੀਪੈਂਡੈਂਟ ਭਰਤੇ। ਹੁਣ ਇਹਨਾਂ ਨੂੰ ਪਤਾ ਹੋਵੇਗਾ ਹੁਣ ਕੀ ਕਰਨਾ, ਕਹਿੰਦੇ ਤੁਹਾਨੂੰ ਟਿਕਟ ਮਿਲ ਜਾਏਗੀ। ਦੇਖੋ ਦਿੰਦੇ ਨਹੀਂ ਦਿੰਦੇ, ਨਾ ਵੀ ਦੇਣ ਕੋਈ ਨਹੀਂ, ਅਸੀਂ ਇੰਡੀਪੈਂਡੈਂਟ ਲੜਾਂਗੇ। ਪਬਲਿਕ ਦਾ ਸਾਡੇ ਨਾਲ ਪਿਆਰ ਹੈ, ਅਸੀਂ ਜਿੱਤ ਕੇ ਰਵਾਂਗੇ ਜਿਹੜੀ ਸੱਠ ਨੰਬਰ ਵਾਰਡ ਤੋਂ।
ਸਰ, ਪਰ ਕੀ ਲੱਗਦਾ ਜੇ ਆਪਾਂ ਗੱਲ ਕਰੀਏ ਹੁਣ ਜਿਸ ਤਰ੍ਹਾਂ ਕਿਸੇ ਦੂਜੇ ਨੂੰ ਜਿਹੜੀ ਟਿਕਟ ਦੇ ਦਿੱਤੀ ਗਈ, ਲਗਾਤਾਰ ਜਿਹੜੀ ਟਿਕਟਾਂ ਇਹ ਆਪਸ ਦੇ ਵਿੱਚ ਦਲ ਬਦਲੂਆਂ ਨੂੰ ਦਿੱਤੀ ਜਾਂਦੀ, ਕਦੀ ਕੋਈ ਪਾਰਟੀ ਚੋਂ ਹੋ ਕੇ ਆਉਂਦਾ ਵਾ ਤੇ ਉਹਨੂੰ ਇਲੈਕਸ਼ਨ ਦੀ ਟਿਕਟ ਦੇ ਦਿੰਦੇ ਆ, ਕੋਈ ਪਾਰਟੀ ਛੱਡ ਕੇ ਉਹਨੂੰ ਦੇ ਦਿੰਦੇ ਆ, ਲਗਾਤਾਰ ਇੰਨੀ ਪਾਰਟੀ ਦੇ ਸਾਲ ਦੇਣ ਤੋਂ ਬਾਅਦ ਵੀ ਉਹ ਟਿਕਟ ਨਹੀਂ ਮਿਲਦੀ। ਕੀ ਲੱਗਦਾ ਕਿ ਇਹ ਦਲ ਬਦਲੂ ਜਿਹੜਾ ਸਿਸਟਮ ਹੈ ਇਹ ਕਿੰਨੀ ਕੁ ਦੇਰ ਚੱਲੂਗਾ?
ਇਹਦੇ ਜਿਹੜੇ ਸੀਨੀਅਰ ਲੀਡਰ ਇਹਨਾਂ ਨੂੰ ਪਤਾ ਹੋਵੇ, ਇਹਨਾਂ ਨੇ ਮੀਟਿੰਗਾਂ ਕਰਦੇ ਰਹੇ ਹਫਤੇ ਤੋਂ ਵੀ ਇਹਨੂੰ ਦੇਣੀ ਆ ਫਲਾਣ, ਤੁਸੀਂ ਫਿਕਰ ਹੀ ਨਾ ਕਰੋ ਕਿ ਕਿ ਹਮ ਦਾ ਸੋਚੋ ਹੀ ਨਾ, ਤੁਹਾਡੀ ਟਿਕਟ ਹੈ। ਕੀ ਪਤਾ ਦਲ ਬਦਲੂ ਕੀ ਕਰਦੇ ਨੇ ਜਾਂ ਕੀ ਕੋਈ, ਜਿੱਦਾਂ ਇਹ ਲੋਕਾਂ ਤੋਂ ਆਮ ਆਦਮੀ ਪਾਰਟੀ ਤੋਂ ਦੂਜਿਆਂ ਤੋਂ ਪੈਸੇ ਲੈਂਦੇ ਨੇ, ਹੋ ਸਕਦਾ ਇਹਨਾਂ ਵੀ ਕਿਸੇ ਨੂੰ ਕੁਝ ਦਿੱਤਾ ਜਾਂ ਨਹੀਂ ਦਿੱਤਾ, ਇਹਦੇ ਬਾਰੇ ਸਾਨੂੰ ਨਹੀਂ ਪਤਾ ਵੀ ਅੰਦਰ ਖਾਤੇ ਕੀ ਕੀਤਾ ਤੇ ਨਹੀਂ ਕੀ ਕੀਤਾ। ਇਹ
ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਇਸ ਟਾਈਮ ਸਾਡੇ ਨਾਲ ਜਿਹੜੇ ਮੰਗੂ ਜੀ ਮੌ- ਅਹ ਮੌਜੂਦ ਹੈ, ਜੋ ਕਿ ਬਲਦੇਵ ਜੀ ਦੇ ਬੇਟੇ ਆ। ਤੁਹਾਨੂੰ ਦੱਸ ਦਈਏ ਕਿ ਸੱਠ ਵਾਰਡ ਵੱਲੋਂ ਇਸ ਟਾਈਮ ਆਜ਼ਾਦ ਉਮੀਦਵਾਰ ਵੱਲੋਂ ਖੜੇ ਆ, ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰ, ਲਗਾਤਾਰ ਜਿਹੜੇ ਤੁਹਾਡੇ ਫਾਦਰ ਹੈ ਕਾਂਗਰਸ ਨੂੰ ਕਾਫੀ ਅਹ, ਲੰਬਾ ਸਮਾਂ ਦੇ ਚੁੱਕੇ ਆ, ਘਰ ਦੇ ਵਿੱਚੋਂ ਜਿਹੜੇ ਆਪਣੇ ਪੈਸੇ ਬੱਚਿਆਂ ਦੇ ਕਹਿੰਦੇ ਮੂੰਹ ਚੋਂ ਨਿਵਾਲਾ ਕੱਢ ਕੱਢ ਕੇ ਕਾਂਗਰਸ ਪਾਰਟੀ ਨੂੰ ਖਵਾਉਂਦੇ ਰਹੇ ਆ, ਅੱਜ ਉਹਨਾਂ ਨੇ ਤੁਹਾਡੇ ਨਾਲ ਸਹੀ ਤਰੀਕੇ ਦਾ ਜਿਹੜਾ ਸਟੈਂਡ ਲਿੱਤਾ, ਪਾਰਟੀ ਟਿਕਟ ਦੇ ਦਾਅਵੇ ਕਰਕੇ ਕਿਸੇ ਹੋਰ ਨੂੰ ਟਿਕਟ ਦਿੱਤੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਮਹਿਸੂਸ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਹਾਂ। ਅਸੀਂ ਤੇ ਆਪਣਾ ਕੰਮ ਨਹੀਂ ਵੇਖਿਆ, ਪਾਰਟੀ ਦੇ ਪ੍ਰਤੀ ਅਸੀਂ ਇਮਾਨਦਾਰ ਰਹੇ ਹਾਂ। ਪੂਰੇ ਵੈਸਟ ਖਾਲੀ ਹੋ ਗਿਆ ਕਾਂਗਰਸ ਤੋਂ, ਪਰ ਅਸੀਂ ਫਿਰ ਅਸੀਂ ਇੱਥੇ ਸ਼ੁਰੂ ਤੋਂ ਆਪਣੇ ਸਟੈਂਡ ਰਹੇ ਹਾਂ ਆਪਣੀ ਪਾਰਟੀ ਪ੍ਰਤੀ।
ਬਿਲਕੁਲ, ਕਹਿੰਦੇ ਮੰਗੂ ਇੱਕ ਉਹ ਨਾਮ ਹੈ, ਅਹ ਜਦੋਂ ਇੱਥੇ ਚੰਨੀ ਦੀ ਰੈਲੀ ਹੋਈ ਸੀ ਉਸ ਤੇ ਮੀਡੀਆ ਵੀ ਸਾਰੀ ਮੌਜੂਦ ਸੀਗੀ। ਅਹ ਕਹਿੰਦੇ ਮੰਗੂ ਨੇ ਜਲੰਧਰ ਤੋਂ ਵੀ ਮੁੰਡੇ ਬੁਲਾਏ ਸੀਗੇ, ਗੁਰਦਾਸਪੁਰ ਤੋਂ ਵੀ ਬੁਲਾਏ ਸੀ, ਕੁਝ ਲੁਧਿਆਣੇ ਤੋਂ ਆਏ ਸੀ, ਕੁਝ ਅੰਮ੍ਰਿਤਸਰ ਤੋਂ ਆਏ ਸੀ, ਕੁਝ ਫਗਵਾੜੇ ਤੋਂ ਆਏ ਸੀਗੇ। ਇੰਨੇ ਮੁੰਡਿਆਂ ਦਾ ਇਕੱਠ ਕਰਨ ਤੋਂ ਬਾਅਦ, ਜੇਬ ਚੋਂ ਪੈਸੇ ਖਰਚ ਕਰਕੇ ਰੋਟੀ ਖਵਾਉਣ ਤੋਂ ਬਾਅਦ ਅੱਜ ਚੰਨੀ ਜੀ ਵੀ ਕਹਿੰਦੇ ਸੁਸੂ ਕਰ ਗਏ।
ਜਲੰਧਰ, ਫਗਵਾੜੇ ਤੋਂ, ਹੁਸ਼ਿਆਰਪੁਰ ਤੋਂ ਕੋਈ ਨਹੀਂ, ਸਾਰੇ ਜਿੰਨੇ ਮੁੰਡੇ ਸੀ ਸਾਰੇ ਜਲੰਧਰ ਦੇ ਹੀ, ਚੰਨੀ ਸਾਹਿਬ ਦੇ ਏਰੀਏ ਦੇ ਬੰਦੇ ਸੀ ਸਾਰੇ, ਬਾਹਰੋਂ ਕੋਈ ਨਹੀਂ। ਸਾਰੀਆਂ ਇੱਥੇ ਜੋ ਚੰਨੀ ਸਾਹਿਬ ਨੂੰ ਵੋਟਾਂ ਪੈਣੀਆਂ ਸਾਰੇ ਉਹ ਬੰਦੇ ਸੀ।
ਪਾਰਟੀ ਕਰਕੇ ਤੁਸੀਂ ਫਗਵਾੜੇ ਦੇ ਵਿੱਚ ਵੀ ਕਾਫੀ ਅਹ, ਰੋਸ ਪ੍ਰਦਰਸ਼ਨ ਕੀਤਾ ਸੀਗਾ, ਬੱਸਾਂ ਦਾ ਜਾਮ ਲੱਗਾ ਸੀਗਾ, ਤੁਹਾਡੀ ਉਹ ਵੀ ਵੀਡੀਓ ਵਾਇਰਲ ਹੋਈ ਸੀ। ਇੰਨਾ ਜ਼ਿਆਦਾ ਅਹ, ਸਰਕਾਰ ਦੇ ਨਾਲ ਸਾਥ ਦੇਣ ਦੇ ਬਾਵਜੂਦ ਵੀ ਆਹ ਚੀਜ਼?
ਇਹਨਾਂ ਨੇ ਇਹ ਸਾਨੂੰ ਦਿੱਤਾ ਫਤਵਾ, ਇਹਨਾਂ ਇਮਾਨਦਾਰੀ ਦਾ ਇਹਨਾਂ ਨੇ ਸਾਨੂੰ ਦਿੱਤਾ, ਪਾਰਟੀ ਪ੍ਰਤੀ ਇਮਾਨਦਾਰੀ ਦਾ।
ਵੈਸਟ ਹਲਕੇ ਦੀ ਗੱਲ ਕਰੀਏ, ਲਗਾਤਾਰ ਦਲ ਬਦਲੂ ਦਾ ਜਿਹੜਾ ਸੀਜ਼ਨ ਆ ਚੱਲਦਾ ਨਜ਼ਰ ਆ ਰਿਹਾ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕੀ ਇਹ ਨਹੀਂ ਕਹਿੰਦੇ ਅਸੀਂ ਵੈਸਟ ਹਲਕੇ ਦੇ ਵਿੱਚ ਜਾਣਾ, ਲੋਕੀ ਕਹਿੰਦੇ ਕਿ ਅਸੀਂ ਦਲ ਬਦਲੂ ਦੇ ਏਰੀਆ ਦੇ ਵਿੱਚ ਜਾਣਾ। ਤੁਹਾਡਾ ਜਿਹੜਾ ਏਰੀਆ ਇਸ ਨਾਮ ਤੋਂ ਅੱਜ ਕੱਲ੍ਹ ਜਿਹੜਾ ਜਾਣਿਆ ਜਿਹੜਾ ਜਾਣਿਆ ਜਾ ਰਿਹਾ ਵਾ, ਲਗਾਤਾਰ ਇੰਨਾ ਜ਼ਿਆਦਾ ਵਰਕ ਕਰਨ ਤੋਂ ਬਾਅਦ ਹੁਣ ਜੇ ਗੱਲ ਕਰੀਏ, ਕੱਲ ਤੁਹਾਡੀ ਚੰਨੀ ਸਾਹਿਬ ਨਾਲ ਵੀ ਗੱਲ ਹੋਈ ਸੀ, ਬੇਸ਼ੱਕ ਤੁਸੀਂ ਸਾਨੂੰ ਨਹੀਂ ਦੱਸੋਗੇ, ਚਲੋ ਸਾਨੂੰ ਹੀ ਪਤਾ ਲੱਗ ਜਾਂਦਾ, ਉਸ ਟਾਈਮ ਮੀਡੀਆ ਵੀ ਇੱਥੇ ਮੌਜੂਦ ਸੀਗੀ, ਬੇਸ਼ੱਕ ਤੁਹਾਡਾ ਮੂੰਹ ਬੰਦ ਆ ਪਰ ਸਾਡਾ ਨਹੀਂ ਹੁੰਦਾ। ਇੰਨੀ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਵੀ ਤੁਹਾਨੂੰ ਜਿਹੜਾ ਵਾਅਦਾ ਕੀਤਾ ਸੀਗਾ ਕਿ ਟਿਕਟ ਜਿਹੜੀ ਆ ਤੁਹਾਡੇ ਨਾਮ ਦੀ ਦੇ ਦਿੱਤੀ ਗਈ ਆ, ਗਿਆਰਾਂ ਵਜੇ ਜਿਹੜਾ ਆ ਅਨਾਉਂਸਮੈਂਟ ਹੋ ਜਾਏਗੀ, ਉਸ ਤੋਂ ਬਾਅਦ ਤਿੰਨ ਵਜੇ ਦਾ ਰਾਤ ਦਾ ਕਹਿ ਦਿੱਤਾ ਗਿਆ, ਉਸ ਤੋਂ ਬਾਅਦ ਸਵੇਰ ਦਾ ਕਹਿ ਦਿੱਤਾ ਗਿਆ। ਚੰਨੀ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ?
ਸਾਨੂੰ ਇਹਨਾਂ ਨੇ ਚਾਰ ਦਿਨ ਪਹਿਲਾਂ ਕਹਿ ਤਾ, ਕਹਿੰਦੇ ਤੁਸੀਂ ਇੱਥੇ ਕਿਉਂ ਬੈਠੇ, ਤੁਸੀਂ ਜਾ ਕੇ ਆਪਣੀ ਤਿਆਰੀ ਕਰੋ, ਤੁਹਾਡੀ ਟਿਕਟ ਪੱਕੀ, ਤੁਸੀਂ ਆਪਣੇ ਵਾਰਡ ਜਾਓ, ਕੰਮ ਕਰੋ, ਬੋਰਡ ਲਵਾਓ ਆਪਣੇ। ਤੇ ਅਸੀਂ ਤਾਂ ਆਪਣੀਆਂ ਤਿਆਰੀਆਂ 'ਚ ਲੱਗੇ, ਪਰ ਅੱਜ ਇਹਨਾਂ ਕੱਲ੍ਹ ਸ਼ਾਮੀ ਕਿਹਾ, ਕਹਿੰਦੇ ਤੁਹਾਡੀ ਨੌ ਵਜੇ ਲਿਸਟ ਹੋ ਜਾਣੀ ਰਿਲੀਜ਼, ਮੁੜ ਕੇ ਗਿਆਰਾਂ ਵਜੇ, ਮੁੜ ਕੇ ਕਹਿੰਦੇ ਸਵੇਰੇ ਦਸ ਵਜੇ, ਮੁੜ ਕੇ ਇਹਨਾਂ ਨੇ ਡੇਢ ਵਜੇ ਸਾਨੂੰ ਲਿਸਟ ਦਿਖਾਈ, ਮੇਰੇ ਕੋਲ ਉਹਦੀ ਕਾਪੀ ਵੀ ਪਈ, ਕਹਿੰਦੇ ਤੁਹਾਡੀ ਟਿਕਟ ਪੱਕੀ ਆ, ਤੁਸੀਂ ਤਿਆਰੀ ਕਰੋ। ਤੇ ਮੁੜ ਕੇ ਇਹਨਾਂ ਨੇ ਫਿਰ ਦੋ ਵਜੇ, ਸਵਾ ਦੋ ਵਜੇ ਕਹਿੰਦੇ ਉੱਥੇ ਰਸਤੇ 'ਚ ਲਿਸਟ ਚੇਂਜ ਹੋ ਗਈ।
ਕਿਉਂਕਿ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਹੈ ਤੁਹਾਡੇ ਵਾਰਡ ਚੋਂ, ਕਹਿੰਦੇ ਠੁੱਡੇ ਹੀ ਵੱਜੇ ਉਹਨਾਂ ਦੇ।
ਤੁਹਾਡੇ ਬਹੁਤ ਕੁਝ ਤੁਹਾਨੂੰ ਮੈਂ ਵੀਡੀਓ ਦਿਖਾਨਾ, ਇਹ ਦੇਖੋ,
ਸੋ ਵੀਡੀਓ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਤੁਹਾਨੂੰ ਪਤਾ ਹੈ ਜਿਹੜੀ
ਇਹ ਪਹਿਲਾਂ ਫੋਟੋਆਂ ਵੇਖੋ, ਇਹ ਪਹਿਲਾਂ ਆਮ ਪਾਰਟੀ ਜੁਆਇਨ ਕੀਤੀ ਇਹਨੇ ਬੰਦੇ ਨੇ, ਤੇ ਇਹ ਬੀਜੇਪੀ, ਇਹਨੇ ਫਿਰ ਪ੍ਰਤਾਪ ਜੀ ਨੇ ਇਹਨੂੰ ਕਾਂਗਰਸ ਜੁਆਇਨ ਕਰਾਈ, ਇਹ ਨਾਲ ਬੰਦੇ ਦੇਖ ਲਓ। ਉਹਨਾਂ ਨੇ ਮੁੜ ਕੇ ਫਿਰ ਉਸ ਦਿਨ ਇੱਕ ਘੰਟੇ ਬਾਅਦ ਆਪ ਜੁਆਇਨ ਕਰ ਲਈ, ਮੁੜ ਕੇ ਦੋ ਘੰਟੇ ਬਾਅਦ ਫਿਰ ਮੈਡਮ ਉਸ ਰੁਪਏ ਵਾਲੇ ਪੈਸੇ ਲਏ। ਇਹ ਇਲੈਕਸ਼ਨਾਂ ਆਉਂਦੀਆਂ ਨੂੰ ਚਾਅ ਚੜ੍ਹ ਜਾਂਦਾ ਸੀ ਕਿੱਥੋਂ ਕਿੱਥੋਂ ਪੈਸੇ ਲਈ, ਇਹ ਪੈਸੇ ਇਕੱਠੇ ਕਰਦੇ ਨੇ।
ਜਿਹੜੀ ਕੁੱਟ ਪਈ ਸੀ ਕਿਹੜੇ ਕਾਰਨ ਪਈ ਸੀ, ਕੁਝ ਪਤਾ ਤੁਹਾਨੂੰ?
ਕੁੱਟ ਪਈ ਦੀ ਬੋਲੀ ਕਰਕੇ, ਗਲਤ ਗਲਤ ਬੋਲਦਾ ਜੀ।
ਤੁਹਾਡੇ ਕੋਲ ਵੀਡੀਓ ਹੋਏਗੀ?
ਵੀਡੀਓ ਮੇਰੇ ਕੋਲ ਹੈ, ਪੂਰੇ ਸ਼ਹਿਰ ਕੋਲ ਵੀਡੀਓ ਮੈਂ ਦਿਖਾਉਂਦਾ ਤੁਹਾਨੂੰ।
ਸੋ ਤੁਹਾਨੂੰ ਦੱਸ ਦਈਏ ਕਿ ਸੱਠ ਨੰਬਰ ਵਾਰਡ ਵੱਲੋਂ ਜਿਨ੍ਹਾਂ ਨੂੰ ਜਿਹੜੀ ਟਿਕਟ ਦੀ ਜਿਹੜੀ ਕਾਂਗਰਸ ਪਾਰਟੀ ਵੱਲੋਂ ਦਿੱਤੀ ਗਈ ਹੈ, ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਥੋੜੇ ਥੋੜੇ ਸਮੇਂ ਦੇ ਵਿੱਚ ਕਾਫੀ ਪਾਰਟੀਆਂ ਵੀ ਜਿਹੜੀ ਚੇਂਜ ਕੀਤੀਆਂ, ਉਸ ਤੋਂ ਬਾਅਦ ਲੋਕਾਂ ਵੱਲੋਂ ਕੁੱਟ ਵੀ ਹੋਇਆ, ਜੋ ਕਿ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਉਹਨਾਂ ਦੀ ਬੋਲੀ ਜਿਹੜੀ ਖਰਾਬ ਸੀ ਇਸ ਕਰਕੇ ਕੁੱਟਿਆ। ਸੋ ਉਹ ਵੀ ਵੀਡੀਓ ਜਿਹੜੀ ਤੁਹਾਡੇ ਨਾਲ ਪੇਸ਼ ਕਰ ਦਿੰਦੇ ਇੱਕ ਵਾਰੀ ਸਕਰੀਨ ਦੇ ਉੱਪਰ।
ਇਹ ਤੁਹਾਨੂੰ ਮੈਂ ਮਿਊਟ ਕਰਕੇ ਦਿਖਾਣਗਾ ਜੋ ਇਹਨੂੰ ਜੁੱਤੀਆਂ ਤੇ ਜੋ ਲੋਕਾਂ ਕੋਲ ਗਾਲਾਂ ਪਈਆਂ।
ਇਹ ਜਿਨ੍ਹਾਂ ਦੇ ਸੱਟ ਲੱਗੀ ਹੋਈ ਹੈ ਇਹੀ ਨੇ।
ਇਹੀ ਨੇ ਕਾਂਗਰਸ ਦੇ ਉਮੀਦਵਾਰ ਸੱਠ ਨੰਬਰ ਵਾਰਡ ਤੋਂ।
ਪ੍ਰਤਾਪ ਸਿੰਘ ਬਾਜਵੇ ਨੇ ਬਹੁਤ ਵਧੀਆ ਬੰਦਾ ਲੱਭ ਕੇ ਅੱਗੇ ਲਾਇਆ ਕਾਂਗਰਸ ਪਾਰਟੀ 'ਚ, ਬਈ ਇਹ ਬੰਦਾ ਵਾਹਵਾ ਛਿੱਤਰ ਛੁੱਤਰ ਖਾਨ ਨੂੰ ਤਗੜਾ, ਵੀ ਇਹਨੂੰ ਦਿਓ ਟਿਕਟ। ਇਹ ਹੁਣ ਪਤਾ ਲੱਗ ਜਾਏਗਾ ਵੀ ਕਦੋਂ ਕਿੰਨੀਆਂ ਕੁ ਟਿਕਟਾਂ ਸੀਟਾਂ ਲੈ ਕੇ ਜਿੱਤਦਾ, ਜਾਂ ਵੈਸਟ ਪੂਰੇ ਦਾ ਪਤਾ ਲੱਗ ਜਾਏਗਾ ਸਰਦਾਰ ਪ੍ਰਤਾਪ ਸਿੰਘ ਬਾਜਵੇ ਨੂੰ, ਜਿਹਨੇ ਪੀਰ ਆਪਣੇ ਵੈਸਟ ਹਲਕੇ ਦਾ ਬੇੜਾ ਗਰਕ ਕਰ ਦਿੱਤਾ ਇਹ ਟਿਕਟ ਇਹਨੂੰ ਦੇ ਕੇ। ਇਹਨੂੰ ਇੱਕੀ ਤਰੀਕ ਨੂੰ ਪਤਾ ਲੱਗ ਜਾਏ ਵੈਸਟ ਚੋਂ ਕਿੰਨੀਆਂ ਸੀਟਾਂ ਕਾਂਗਰਸ ਲੈ ਕੇ ਜਾਂਦੀ।
ਪਰ ਸਰ, ਕੀ ਕਾਰਨ ਲੱਗਦਾ ਹੈ ਕਿ ਜੇ ਆਪਾਂ ਗੱਲ ਕਰੀਏ ਬਾਜਵਾ ਹੀ ਅਕਸਰ ਇੰਨਾ ਜ਼ਿਆਦਾ ਸਪੋਰਟਿਵ ਉਹਨਾਂ ਦੇ ਲਈ ਕਿਉਂ ਹੈਗਾ? ਕੋਈ ਰਿਸ਼ਤੇਦਾਰੀ ਦੇ ਵਿੱਚ ਆ ਜਾਂ ਕੁਝ ਹੋਰ ਕੋਈ ਗੱਲ?
ਇਹ ਅਮਰੀਕ ਸਿੰਘ ਲਾਲੀ ਏ ਬਾਵਾ ਖੇਲ, ਉਹਦੀ ਪ੍ਰਤਾਪ ਬਾਜਵਾ ਜਦੋਂ ਆਂਦਾ ਉਹਨਾਂ ਦੇ ਘਰ ਹੀ ਰਹਿੰਦਾ ਬਹਿੰਦਾ।
ਹੂੰ
ਉਹਨੇ ਪ੍ਰਤਾਪ ਬਾਜਵਾ ਉਹਦੀ ਕਿੱਦਾਂ ਲਾਲੀ ਦੀ ਮੋੜ ਸਕਦਾ ਸੀ? ਉਹਨੇ ਇਹ ਨਹੀਂ ਵੇਖਿਆ ਬੰਦਾ ਕਰੈਪਟ ਏ, ਕੀ ਏ ਕੀ ਨਹੀਂ ਹੈਗਾ, ਇਹਨੂੰ ਟਿਕਟ ਦਵਾਈ। ਉਹਨੇ ਕਿਹਾ ਮੇਰੀ ਇੱਜ਼ਤ ਦਾ ਸਵਾਲ, ਬਾਜਵਾ ਸਾਹਿਬ ਨੇ ਕਿਹਾ ਵੀ ਮੇਰੀ ਇੱਜ਼ਤ ਦਾ ਸਵਾਲ, ਮੈਂ ਟਿਕਟ ਦੇਣੀ। ਚਲੋ ਦੇ ਦੇਵੇ ਬਾਜਵਾ ਸਾਹਿਬ ਉਹਨੂੰ, ਇਹਨੂੰ ਫਿਰ ਜਿਤਾ ਵੀ ਲਵੇ, ਆਪ ਆਵੇ, ਆਪ ਆ ਕੇ ਇਹਨੂੰ ਜਿਤਾਵੇ ਇੱਥੇ, ਵੀ ਪਤਾ ਲੱਗ ਜਾਏਗਾ ਕਿੰਨੀਆਂ ਵੋਟਾਂ ਇਹਨੂੰ ਪੈਂਦੀਆਂ, ਕਿੰਨੀਆਂ ਨਾਲ ਇਹ ਜਿੱਤਦਾ।
ਮੰਗੂ ਜੀ, ਦਸ ਸਾਲ ਹੋ ਗਏ ਲਗਾਤਾਰ ਜੇ ਗੱਲ ਕਰੀਏ ਕਿਸੇ ਤਰ੍ਹਾਂ ਦਾ ਵੀ ਵੈਸਟ ਹਲਕੇ ਦੇ ਵਿੱਚ ਬਿਲਕੁਲ ਵੀ ਜਿਹੜਾ ਸੁਧਾਰ ਨਹੀਂ ਹੋਇਆ। ਤੁਸੀਂ ਉਮੀਦਵਾਰ ਖੜੇ ਹੋਏ ਹੋ, ਆਜ਼ਾਦ ਉਮੀਦਵਾਰ ਹੁਣ ਖੜੇ ਹੋਏ ਹੋ ਤੇ ਪਹਿਲੀ ਵਾਰ ਖੜੇ ਹੋਏ ਹੋ, ਵਾਰਡ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀ ਤੁਹਾਨੂੰ ਲੱਗਦਾ ਕਿ ਕਰਾਉਣ ਵਾਲੀਆਂ?
ਵਾਰਡ ਕੁਛ ਵੀ ਨਹੀਂ, ਤੁਸੀਂ ਵਾ- ਇੱਥੋਂ ਆਏ ਹੋ, ਸੜਕਾਂ ਨਹੀਂ, ਟੋਇਆਂ ਸੜਕਾਂ ਨੇ, ਨਾ ਕੋਈ ਸਟਰੀਟ ਲਾਈਟ, ਨਾ ਕੋਈ ਵਾਟਰ ਸਪਲਾਈ, ਕੁਛ ਨਹੀਂ ਹੈਗਾ ਇੱਥੇ।
ਬਿਲਕੁਲ।
ਇਹੀ ਆਈ ਤੇ ਆਪਣੇ ਮੈਂ ਫਾਦਰ ਸਾਹਿਬ ਵੱਲ ਵੇਖ ਕੇ ਮੋਟੀਵੇਟ ਹੀ, ਬਾਰਾਂ ਤੋਂ ਸਤਾਰਾਂ ਕੌਂਸਲਰ ਹੀ ਬਹੁਤ ਕੰਮ ਕਰਾਏ ਇੱਥੇ, ਮੁੜ ਕੇ ਜ਼ਿਲ੍ਹਾ ਪ੍ਰਧਾਨ ਰਹੇ ਨੇ।
ਹਾਂਜੀ, ਆਪਣੇ ਕੋਲੋਂ ਪੈਸੇ ਲਾ ਲਾ ਕੰਮ ਕਰਾਉਂਦੇ ਨੇ ਪਬਲਿਕ ਨੂੰ।
ਇਹਨਾਂ ਨਾਲ ਫਾਦਰ ਸਾਹਿਬ ਵੱਲ ਵੇਖ ਕੇ ਮੈਂ ਆਪਣੇ ਵਿਚਾਰ ਬਣਾਇਆ ਆਪਣੇ ਇੱਥੋਂ ਇਲੈਕਸ਼ਨ ਲੜਨ ਦਾ, ਪਰ ਇਹਨਾਂ ਪਹਿਲਾਂ ਸਾਨੂੰ ਕਿਹਾ ਕਿ ਟਿਕਟ ਤੁਹਾਡੀ ਹੋ ਗਈ, ਮੁੜ ਕੇ ਨਾ ਕੱਟਤੀ ਐਨ ਮੌਕੇ ਤੇ।
ਹੁਣ ਤੁਹਾਡੀ ਉਸ ਤੋਂ ਬਾਅਦ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਗੱਲਬਾਤ ਹੋਈ, ਕਿਸੇ ਤਰ੍ਹਾਂ ਦਾ ਕੋਈ ਆਸ਼ਵਾਸਨ ਦਿੱਤਾ ਹੋਵੇ ਜਾਂ ਕੋਈ ਗੱਲਬਾਤ ਕੀਤੀ ਹੋਵੇ ਉਹਨਾਂ ਨੇ?
ਸਾਨੂੰ ਯਕੀਨ ਹੀ ਹੈ ਨਹੀਂ ਕਿ ਇਹਦੇ ਵੀ, ਸਾਨੂੰ ਯਕੀਨ ਹੀ ਨਹੀਂ ਹੈਗੀ, ਭਾਵੇਂ ਕਹਿ ਦੇਣ ਟਿਕਟ ਦੇ ਦਿਆਂਗੇ, ਜਦੋਂ ਦੇਣ ਦਾ ਟਾਈਮ ਸੀ ਉਦੋਂ ਨਹੀਂ ਦਿੱਤੀ, ਹੁਣ ਕਿੱਥੋਂ ਮਿਲਣੀ?
ਉਹ ਸਾਰੇ ਆ ਰਹੇ ਨੇ।
ਨਾ ਹੀ ਅਸੀਂ ਭਰੋਸਾ ਕਰਨਾ ਇਹਨਾਂ ਤੇ। ਹੁਣ ਜੋ ਸਾਡੇ ਕੋਲ ਹੋਇਆ ਕਰਾਂਗੇ, ਇਹ ਅੱਗੋਂ ਸੋਚਾਂਗੇ ਕਿੱਧਰ ਜਾਣਾ ਕਿੱਧਰ ਨਹੀਂ ਜਾਣਾ।
ਕੀ ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਿਹੜੇ ਲੋਕੀ ਦੂਜੀਆਂ ਪਾਰਟੀਆਂ ਛੱਡ ਕੇ ਉਸ ਤੋਂ ਬਾਅਦ ਕਾਂਗਰਸ ਜੁਆਇਨ ਕਰਦੇ ਆ, ਪਾਰਟੀਆਂ ਵੀ ਉਹਨਾਂ ਨੂੰ ਟਿਕਟਾਂ ਦੇ ਦਿੰਦੀਆਂ, ਕਿ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਕਿਤੇ ਨਾ ਕਿਤੇ ਵੋਟਾਂ ਨੂੰ ਵੀ ਦਿੱਕਤ ਪਏਗੀ?
ਪਏਗੀ, ਪੈਂਦੀ ਹੈ ਜੀ, ਪਬਲਿਕ ਸਾਰੀ ਨਾਰਾਜ਼ ਹੈ। ਅਗਲੇ ਸੋਚਦੇ ਸਾਡੇ ਘਰ ਸ਼ਾਮ ਦਾ ਹਜ਼ਾਰ ਬੰਦਾ ਆ ਚੁੱਕਿਆ, ਕਹਿੰਦੇ ਆ ਕੀ ਹੋਇਆ, ਆ ਕੀ ਹੋਇਆ? ਕਈ ਫੋਨ ਆਏ, ਸ਼ਰਮ ਦੇ ਮਾਰੇ ਚੱਕਦੇ ਨਹੀਂ ਪਏ ਵੀ ਅਗਲਿਆਂ ਨੂੰ ਕੀ ਕਹੀ। ਲੋਕੀ ਤਾਂ ਸਾਰੇ ਸਾਨੂੰ ਕਹਿੰਦੇ ਤੁਹਾਡੀ ਟਿਕਟ ਪੱਕੀ ਹੈ, ਤੁਸੀਂ ਪੁਰਾਣੇ ਬੰਦੇ ਹੋ ਕਾਂਗਰਸ ਦੇ, ਜ਼ਿਲ੍ਹਾ ਪ੍ਰਧਾਨ ਹੋ ਰਹੇ ਹੋ, ਕੌਂਸਲਰ ਰਹੇ ਹੋ, ਤੁਹਾਡੀ ਟਿਕਟ ਕਿੱਦਾਂ ਕੱਟੀ ਜਾਏਗੀ? ਇਹ ਤੇ ਪ੍ਰਤਾਪ ਸਿੰਘ ਬਾਜਵੇ ਨੇ ਲਾਲੀ ਦੇ ਘਰ ਰੋਟੀ ਪਾਣੀ ਖਾਂਦੇ ਨੇ, ਉਹਦੇ ਉਹਦੇ ਲਾਲਚ ਪਿੱਛੇ ਉਹਨੇ ਇਹਨੂੰ ਦਲ ਬਦਲੂ ਨੂੰ ਟਿਕਟ ਦਵਾਤੀ।
ਜਿੱਥੇ ਤੁਸੀਂ ਜਦੋਂ ਰੈਲੀ ਕਰਵਾਈ ਸੀਗੀ ਐਮਪੀ ਦੀ, ਉੱਥੇ ਤੁਸੀਂ ਉਹਨੂੰ ਵੀ ਰੋਟੀ ਖਵਾਉਣ ਦੇ ਸ਼ਾਇਦ ਤੁਹਾਡੇ ਹੱਕ 'ਚ ਹੋ ਜਾਂਦੇ ਹੋ।
ਆਉਂਦੇ ਤੇ ਖਵਾਉਂਦੇ, ਜੇ ਆਉਂਦੇ ਤੇ ਜ਼ਰੂਰ ਖਵਾਉਂਦੇ, ਸੇਵਾ ਹੀ ਸਾਡਾ ਧਰਮ ਹੈ, ਸੇਵਾ ਜ਼ਰੂਰ ਕਰਨੀ।
ਸੋ ਗੱਲਬਾਤ ਕਰ ਲੈਂਦੇ ਹਾਂ ਮੰਗੂ ਜੀ, ਲਾਸਟ ਕੁਐਸਚਨ ਹੈ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੇ ਸਰਕਾਰ ਨੂੰ ਕੀ ਲਾਹਨਤ ਪਾਉਣਾ ਚਾਹੋਗੇ?
ਪਬਲਿਕ ਨੂੰ ਇਹੀ ਮੈਸੇਜ ਆ, ਸੋਚ ਸਮਝ ਕੇ ਵੋਟ ਪਾਓ। ਇਹੋ ਜਿਹੇ ਦਲ ਬਦਲੂਆਂ ਨੂੰ ਜੇ ਅੱਗੇ ਲਿਆਓਗੇ ਤੇ ਇਹ ਤੁਹਾਡਾ ਫਾਇਦਾ ਚੱਕ ਕੇ ਆਪਣੇ ਨੋਟ ਆਪ ਕਮਾਉਣਗੇ।
ਸੋ ਹੁਣ ਦੇਖਣ ਵਾਲੀ ਜਿਹੜੀ ਗੱਲ ਇਹ ਹੋਏਗੀ ਕਿ ਲਗਾਤਾਰ ਦਸ ਸਾਲ ਹੋ ਗਏ ਆ ਵੈਸਟ ਦੇ ਵਿੱਚ ਜਿਹੜੀਆਂ ਇਹੀ ਚੀਜ਼ਾਂ ਚੱਲਦੀਆਂ ਆਈਆਂ ਤੇ ਕਿਸੇ ਤਰ੍ਹਾਂ ਦਾ ਵੀ ਵੈਸਟ ਹਲਕੇ ਦੇ ਵਿੱਚ ਜਿਹੜਾ ਵਿਕਾਸ ਹੈ ਉਹ ਬਿਲਕੁਲ ਵੀ ਨਹੀਂ ਹੋਇਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਸਰਕਾਰ ਨੂੰ ਜਿਹੜੀ ਕਿੰਨੀ ਜਲਦੀ ਸਮਝ ਆਉਂਦੀ ਹੈ ਤੇ ਜਿਹੜੇ ਸਹੀ ਉਮੀਦਵਾਰ ਨੂੰ ਜਿਹੜੀ ਟਿਕਟਾਂ ਦਿੱਤੀਆਂ ਜਾਂਦੀਆਂ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗੈਵੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।